ਲੁਧਿਆਣਾ ਦੇ ਟਿੱਬਾ ਰੋਡ ਤੇ 30 ਤਰੀਕ ਨੂੰ ਹੋਈ ਚੋਰੀ ਦੀ ਘਟਨਾ ਨੂੰ ਪੁਲਿਸ ਨੇ ਸੁਲਝਾ ਲੈਣ ਦਾ ਦਾਵਾ ਕੀਤਾ ਹੈ ਦੱਸਦੇ ਕਿ ਫੈਕਟਰੀ ਦੇ ਕੇਅਰ ਟੇਕਰ ਸੁਮਿਤ ਦੇ ਵੱਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ 35 ਲੱਖ ਰੁਪਏ ਦੇ ਕਰੀਬ ਇਸ ਫੈਕਟਰੀ ਤੋਂ ਚੋਰੀ ਕੀਤੇ ਗਏ ਦੱਸਦੇ ਕਿ ਫੈਕਟਰੀ ਦੇ ਵਿੱਚ ਇਹ ਵਿਅਕਤੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਤੇ ਇਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਉੱਥੇ ਜਦ ਪੁਲਿਸ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਗੰਭੀਰਤਾ ਨਾਲ ਜਾਂਚ ਕਰਦੇ ਆ 4 ਉਪੀਆਂ ਵਿੱਚੋਂ ਦੋ ਨੂੰ ਤਾਂ ਕਾਬੂ ਕਰ ਲਿਆ ਜਿਸ ਦੇ ਵਿੱਚ ਮੁੱਖ ਸਰਗਨਾਕਿਆ ਟੇਕਰ ਸੁਮਿਤ ਸ਼ਾਮਿਲ ਹੈ ਤੇ ਉਸ ਦਾ ਇੱਕ ਸਾਥੀ ਵੀ ਸ਼ਾਮਿਲ ਹੈ ਅਤੇ ਉਸ ਦੇ ਦੋ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ ਸਿਟੀ ਹੋਮ ਨਿਊਜ਼ ਲਈ सुरेंद्र ਸੋਨੀ ਦੀ ਰਿਪੋਰਟ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਸਾਡਾ 30 ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ ਆਪਣੀ ਤੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੇ ਆ ਨੇੜੇ ਸਤਸੰਗ ਘਰ ਹੈਗਾ ਟੱਬਾ ਰੋਡ ਲੁਧਿਆਣੇ ਦਾ ਕੇ ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦਰਾਂ ਚਾਰ ਬੰਦਿਆਂ ਵੱਲੋਂ ਔਰ ਉਹਨਾਂ ਦਾ ਨਾਂ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗ ਗਿਆ ਸੀ ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ 35 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਆਪਣਾ ਉੱਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ ਸੋ ਇਹ ਜਿਹੜੇ 35 ਲੱਖ ਦੇ 35 ਲੱਖ ਰੁਪਏ ਜਿਹੜੇ ਹੈਗੇ ਸੀ 48 ਘੰਟਿਆਂ ਦੇ ਵਿੱਚ ਪੇਕਵਰ ਕਰਕੇ ਦੋ ਦੋਸ਼ੀ ਜਿਹੜੇ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਵਾਜੋਬ ਸੀਪੀ ਸਾਹਿਬ ਕੁਲਦੀਪ ਸਿੰਘ ਚਾਹਲ ਅਤੇ ਜਸਪੀਰ ਸਿੰਘ ਪੇਜਾ ਉਹਨਾਂ ਨੇ ਵਧੀਆ ਟੀਮ ਬਣਾ ਕੇ ਜਿਹੜੀ ਸੀਆਈਏ ਦੀ ਔਰ ਐਸਐਚਓ ਟਿੱਬੇ ਦੀ ਏਸੀਪੀ ਜਿਹੜੇ ਈਸਟ ਹੈਗੇ ਨੇ ਰੂਪਦੀ ਦੇ ਇਹ ਸਾਹਨ ਨਿਰਦੇਸ਼ ਏਟ ਜਿਹੜੀ ਸੀਗੀ ਬਣਾਈ ਔਰ ਇਹਨੇ ਜਿਹੜੇ ਹੈ 248 ਆਵਸ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟ੍ਰੇਸ ਕਰਕੇ ਜਿਹੜਾ ਹੈਗਾ 100% ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸਮੇਤ ਸਤਿਮ ਰਾਜਪੂਤ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗਵਾ ਹੈਗੇ ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਵਿਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਆ ਤਰੀ ਨਾਲ ਇਸ ਲੋਕਸ ਨੂੰ ਵਾਰਦਾ ਦਾ ਮਾਸਟਰਮਾਈਂਡ ਕੋਈ ਇਹਨਾਂ ਦੇ ਕਿਹੜਾ ਸੀ ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ ਇਹ ਦੋਨੇ ਜਿਹੜੇ ਫੜੇ ਗਏ ਤੇ ਸੁਮੇਤ ਔਰ ਜਿਹੜੇ ਰਾਜਪੂਤ ਹੈਗੇ ਨੇ ਇਹ ਦੋਨੇ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮੇਤ ਜਿਹੜਾ ਕੁਮਾਰ ਕਰਕੇ ਸੀਗਾ ਉਹ ਫੈਕਟਰੀ ਦੇ ਵਿੱਚ ਹੀ ਸੀਗੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੇ ਪੈਸੇ ਹੁੰਦੇ ਨੇ ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਕਿ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਜ਼ਿਆਦਾ ਨਹੀਂ ਡੀਟੇਲ ਸ਼ੇਅਰ ਕਰਾਂਗਾ ਕਿ ਕਿਉਂਕਿ ਉਹਨਾਂ ਦੀ ਸਕਿਉਰਿਟੀ ਲੀ ਪਟਵੰਨ ਨੂੰ ਆਈਡੀਆ ਸੀਗਾ ਕਿ ਇਸ ਦਿਨ ਆ ਨਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਲਗਾ ਇਹਨਾਂ ਦਾ ਕੋਈ ਸਰ ਇੰਡੀਕੇਟ ਕੀਤਾ ਕਿ ਕ੍ਰਿਮੀਨਲ ਬੈਕਗਰਾਉਂਡ ਇਹਨਾਂ ਕੋਈ ਸਾਹਮਣੇ ਆਈ ਨਹੀਂ ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਦੀ ਜਿਹੜੀ ਹੈ ਨਜ਼ਰ ਨਹੀਂ ਲੇਕਿਨ ਸਰ ਜਿਹੜੇ ਦੋ ਦੋ ਫੜੇ ਇਸ ਤਿਹੜੇ ਦੋ ਹੈਗੇ ਨੇ ਉਹ ਕਿੱਦਾਂ ਤਾਲਮੇਲ ਕਿੱਦਾਂ ਦਾ ਹੋਇਆ ਇਹਨਾਂ ਦਾ ਪੇਟੇ ਤੋਂ ਵਾਕਫ ਸੀਗੇ ਚਾਰੋਂ ਦੇ ਚਾਰੋਂ ਇਹ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ ਇੰਪਲੋਇਡ ਹੈ ਕੰਮ ਕਰਦਾ ਸੀਗਾ ਪਰ ਉਸ ਨੂੰ ਇਨਫਾਰਮੇ ਇਨਿਕ ਜਿਹੜਾ ਹੈਗਾ ਜਦੋਂ ਵੀਕਲੀ ਜਿਹੜੀ ਇਕੱਠੀ ਹੋ ਕੇ ਇਨੀਕ ਹੁੰਦੀ ਆ ਸੋ ਉਸ ਹਿਸਾਬ ਨਾਲ ਕੰਮ ਜਿਹੜਾ ਸਰਦਾ ਇਸਾ ਦਿੱਤੇ ਇਹਨਾਂ ਦਾ ਸੁਮਿਤ ਕਰਦਾ ਸੀਗਾ ਜੀ ਸੁਮਿਤ ਤੇ ਸੱਪੇ ਮੜਾ ਇਹਨੇ ਟਾਈਮ ਤੋਂ ਕਰ ਰਿਹਾ ਸੀ ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀਗਾ ਜੀ ਇਹਨੂੰ 4-5 ਸਾਲ ਇਹ ਜਿਹੜੇ ਫਾਈਲ ਪੇਪਰ ਹੁੰਦੇ ਆ ਨਾ ਜੀ ਆਪਣੇ ਉਹਨਾਂ ਦੀ ਚੀਜ਼ ਜੀ ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ ਜਿਹਨੂੰ ਗੋਡਾਊਨ ਕਹਿੰਦੇ ਆ ਆਪਾਂ ਉਸੇ ਫਾਈਲ ਪੇਪਰ ਦਾ ਗੋਡਾਊਨ ਸੀਗਾ ਉਹਦੇ ਵਿੱਚ ਤੇ ਸਰ ਇਹ ਜੋ ਇਹਨਾਂ ਨੇ ਮਨੀ ਦਿੱਤੀ ਸੀ ਗਿਰ ਜਾਂ ਕਿ ਕਿਰਸੀ ਕਿਥੋਂ ਦੀ ਇਨਵੈਸਟ ਕੀਤੇ ਗਏ ਕਿੱਦਾਂ ਪਤਾ ਲੱਗ ਪਾਇਆ ਕਿਥੇ ਯੂਜ਼ ਕੀਤੀ ਕੁਝ ਪੈਸਾ ਯੂਜ਼ ਕੀਤਾ 35 ਲੱਖ ਦੇ ਵਿੱਚੋਂ ਜਿਹੜਾ ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਨੇ ਜੜੀ ਹੈਗੀਆ ਇਮੀਡੀਏਟਲੀ ਟੀਮ ਬਣਾਤੀ ਕਿ ਇਹਨੂੰ ਇਨਵੈਸਟੀਗੇਟ ਕਰਨੇ ਇਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਆ ਸੀਸੀਟੀਵੀ ਦਾ ਕੋਲ ਡਿਟੇਲਸ ਜਿਹੜੀ ਹੈਗੀ ਹਨ ਦੀ ਜਿਹੜੀ ਹੈਗੀ ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ 48 ਆਪ ਤੇ ਵਿੱਚ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਅਨਲੈਟ ਕਰਕੇ ਇਹਨਾਂ ਕੋਲ 48 ਘੰਟੇ ਚੋਂ ਉਹ ਫੜ ਲਿਖਾ ਗਿਆ ਲੇਕਿਨ ਕੁਝ ਮਨੀ ਇਹਨਾਂ ਨੇ ਯੂਜ਼ ਕੀਤੀ ਕਿੱਥੇ ਮਤਲਬ ਇਸਤੇਮਾਲ ਕੀਤੀ ਕਿ ਕਿ ਰਕਮ ਬਹੁਤ ਵੱਡੀ ਸੀਗੀ ਕਿ ਰਕਮ ਇਸ ਤੋਂ ਪਹਿਲਾਂ ਕਿ ਇਹ ਕਰ ਪਾਉਂਦੇ ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨ ਦੀ ਹੈਗੀ ਆ ਤੇ ਉਹਨਾਂ ਹੀ ਅਸੀਂ ਰਿਕਵਰ ਕਰ ਜਿਹੜਾ ਵੀਕਲ ਇਸਤੇਮਾਲ ਕੀਤਾ ਸੀ ਕਿ ਸਰ ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਇੱਕ ਗੱਡੀ ਸੀਗੀ ਔਰ ਕੀਤੀ ਸੀ ਮਤਲਬ ਇਹ ਤੁਹਾਨੂੰ ਸੰਦੂਕ ਲੋਨੀ ਤੋਂ ਇਹ ਰੈਸਟ ਕੀਤਾ ਤੁਸੀਂ ਸਦਾ ਦੱਸਿਆ ਚਲੋ ਗੱਡੀ ਕਿਤੇ ਲਗਾ ਕੇ ਫੇ ਦੂਜੀ ਗੱਡੀ ਚੇਂਜ ਕੀਤੀ ਉਹ ਜਿਹੜੀ ਹੈਗੀਆ ਪਾਰਟ ਆਫ ਇਨਵੈਸਟੀਗੇਸ਼ਨ ਸਾਰਾ ਰਿਮਾਂਡ ਲੈ ਲਿਆ ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਕਿ ਐਵਿਡੈਂਸਿਸ ਹੁੰਦੇ ਨੇ ਇਹ ਸਾਰੇ ਜੋੜ ਕੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਹੁਣ 2 ਦਿਨ ਦਾ ਸੋ ਇਹਨਾਂ ਦੀ ਕਿੰਨੀ ਕੇਸ ਹੈਗੀ ਇਹਨਾਂ ਦੀ ਜੇ ਉਮਰ ਤਕਰੀਬਨ ਜਿਹੜੀ ਤੁਸੀਂ ਕਿਹਾ ਸੀ 35 ਸਾਲ ਦੀ ਹੋਣੀ ਸਰ ਇੱਥੋਂ ਦੇ ਰਹਿਣ ਵਾਲੇ ਆ ਕੀਹਨ ਤੋਂ ਆ ਕੇ ਜੀ ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ ਯੂਪੀ ਚਲੋ ਤੁੰਮਿੱਤੋ ਲਾਵਾ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹਨਾਂ ਨਾਲ ਇਨਵੋਲਵਡ ਜਾਲ ਗਾੜੀ ਰੇਨ ਦੇ ਵਿੱਚ ਇਹ ਕੱਲੋ ਦੇਖੋ ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਰਮਾਨ ਲੈ ਕੇ ਬਰੀਕੀ ਨਾਲ ਪੁਛਕਿਸ਼ ਕਰਾਂਗੇ ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਤਰ੍ਹਾਂ ਸਰ ਸਰ ਇਹ ਨਸ਼ੇ ਦੇ ਅੰਦਰ ਦੇ ਨਸ਼ੇ ਦੇ ਨਹੀਂ ਨਹੀਂ ਨਸ਼ੇ ਵਾਲੀ ਨਹੀਂ ਹੈਗੀ ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦਾ ਹੈ ਕਿ ਇਹਨਾਂ ਨੂੰ ਆਈਡੀਆ ਸੀ ਉਸ ਮਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਜਾਈ ਸੋ ਉਸ ਕਰਕੇ ਨਾ ਵੀ ਕਿ ਸਰ ਜਦੋਂ ਦਾਖਲ ਹੋਏ ਫੈਕਟਰੀ ਦੇ ਵਿੱਚ ਇੱਕ ਤਾਂ ਤੁਸੀਂ ਕਹਿੰਦੇ ਐਮਪਲਾਈ ਸੀਗਾ ਤੇ ਤਿੰਨ ਦਾਖਲ ਜਦੋਂ ਹੁੰਦੇ ਨੇ ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਇਹਨਾਂ ਨੇ ਜੇ ਪਹਿਲਾਂ ਗੇਟ ਦਾ ਲਾਕ ਤੋੜਿਆ ਫਿਰ ਗੇਟ ਦੇ ਲਾਕ ਤੋੜਨ ਤੋਂ ਬਾਅਦ ਤੇ ਜਿਹੜਾ ਸੀਗਾ ਦੂਸਰਾ ਤੋੜਿਆ ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਇਹਨਾਂ ਦੇ ਪੈਸੇ ਆਮ ਜਿੱਦਾਂ ਆਪਾਂ ਐਮਪਲਾਈ ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ ਸੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਫੈਕਟਰੀ ਦਾ ਹੁੰਦਾ ਹੈ ਉਹ ਤੋੜਿਆ ਗੇਟ ਫੇਰ ਅਗੇ ਤੋੜਿਆ ਅੱਜ ਤਾਂ ਬਾਅਦ ਤੋਂ ਫਿਰ ਇਨਵੈਸਟੀਗੇਸ਼ਨ ਦਾ ਇਸ ਹੈ ਚਲੋ ਅਸੀਂ ਕੁਝ ਹੋਰ ਚਾਹੁੰਦੇ ਲੇਕਿਨ ਅੰਦਰ ਵਿੱਚ ਡਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ ਦੇਖੋ ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਉਂਗਾ ਸਰ ਇਹ ਬੜੇ ਹੀ ਕਿੰਨੇ ਗੱਲ ਇਹ ਪਤਾ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਦੇਖੋ ਸਰ ਇੱਕ ਛੋਟਾ ਸਵਾਲ ਹੈ ਪੱਤਰ ਦਾ ਭਾਈ ਦਾ ਪੱਤਰ ਸੜਾ ਮੋਟਰਸਾਈਕਲ ਪੱਤਰ ਗੱੜ ਤਾਂ ਕੋਈ ਮਿਲ ਸਕਦਾ ਹੈ ਦੇਖੋ ਹਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜਾ ਲੱਗਦਾ ਆ ਬਟ ਮੈਂ ਤੁਹਾਨੂੰ ਉਮੀਦ ਦਿਵਾਉਣਾ ਆ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ ਉਹਦੇ ਵਿੱਚ ਅਸੀਂ ਕਾਫੀ ਸੀਸੀਟੀਵੀ ਫੁਟੇਜ ਲੀਡ ਜਿਹੜੀ ਹੈਗੀ ਆ ਉਹ ਫਾਲੋ ਕਰ ਲਈ ਆ ਔਰ ਮੈਨੂੰ ਉਮੀਦ ਆ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਦਾ ਮੈਂ ਲੱਭਾਂਗਾ ਸਹੀ ਸਰ ਐਂਡੀ ਮੋਸਲੇਪਲੰਡਰ ਥਰਡ ਦੇ ਬਾਰੇ ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਹਾਦਸਾ ਕਿਤੇ ਵੀ ਹੋ ਸਕਦਾ ਹੈ। ਸੋ ਚੋਰੀ ਵੀ ਕਿਤੇ ਜਿਹੜੀ ਹੈਗੀ ਆ ਉਹ ਕਰ ਸਕਦੇ ਆ। ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ। ਜੇ ਸਰ ਥਾਣੇ ਦੇ ਬਾਅਦ ਇਹੋ ਜਿਹਾ ਘਟਨਾਵਾਂ ਨਹੀਂ ਕਿਤਨੇ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਆ ਉਹ ਵੀ ਥਾਣੇ ਆਉਣ ਤੋਂ ਪਹਿਲਾਂ ਸੋਚਣੀ ਉਹ ਤੇ ਬਾਈਕ ਵਹੀਕਲ ਆਪਣਾ ਲੱਗੇ ਜੇ ਨਾਲ ਆਈਏ। ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜਿੰਨੇ ਕਿ ਜਿੰਨੇ ਕਿ ਹੁੰਦੀ ਹੈ ਰਿਕਵਰੀ ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ ਦੇਖੋ ਤੁਹਾਡੇ ਸਾਹਮਣੇ ਕੇਸ ਹੋਇਆ ਵਾਰਦਾਤ ਹੁੰਦੀ ਹੈ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕ੍ਰਾਈਮ ਵੀ ਉਦੋਂ ਦੀ ਹੁੰਦੀ ਹੈ ਡਿਟੈਕਸ਼ਨ ਵੀ ਜਦੋਂ ਹੁੰਦੀ ਹੈ ਪੁਲਿਸ ਦਾ ਕੰਮ ਹੀ ਦੋ ਹੈ ਡਿਟੈਕਸ਼ਨ ਐਂਡ ਪ੍ਰੀਵੈਂਸ਼ਨ ਜੇ ਪ੍ਰੀਵੈਂਸ਼ਨ ਨਹੀਂ ਕਰ ਸਕਦਾ ਡਿਟੈਕਟ ਕਰ ਲਓ ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਕੇਸ ਦੀ ਲੋਹੀ ਆ ਜਰੂਰ ਤੁਹਾਡਾ ਕੇਸ ਹੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਲਾਵਾਂਗੇ ਕਿਰਪਾ ਕਰਕੇ ਮਰੇ ਕੋਈ ਇਹਦੇ ਜੋ ਹੋਰ ਵੀ ਸੋਰਸ ਲਗਾ ਕੇ ਪਤਾ ਲੱਗ ਸਕਦਾ ਕਿ ਹੋਰ ਕਿਤੇ ਕਿਸੇ ਨੇ ਬ੍ਰੇਕ ਕੀਤੇ ਮੋਟਰਸਾਈਕਲ ਥੋੜੇ ਨੇ ਜਾਂ ਲੈ ਕੇ ਗਏ ਨੇ ਜ਼ਰੂਰ ਜਦੋਂ ਇਹ ਫੜ ਕੇ ਜ਼ਰੂਰ ਤੁਹਾਨੂੰ ਦੱਸੂ ਥੈਂਕ ਯੂ ਸਰ